ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਅੱਜ ਵਾਲੀ ਜਿਹੜੀ ਅਪਡੇਟ ਹੈ ਜੀ, ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਅਧਿਆਪਕਾਂ ਵਾਸਤੇ ਹੈ ਜੀ। ਕਿਰਪਾ ਕਰਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ। ਕਿਤੇ ਨਾ ਕਿਤੇ ਅੱਜ ਰਾਹਤ ਵਾਲੀ ਜਿਹੜੀ ਗੱਲ, ਉਹ ਸੈਂਤੀ ਜ਼ੀਰੋ ਚਾਰ ਵਾਸਤੇ ਇੱਕ ਵੱਡਾ ਜਿਹੜਾ ਫੈਸਲਾ ਆ ਸਕਦਾ ਹੈ। ਸੋ ਪਰਮਾਤਮਾ ਕਰੇ, ਇਹੀ ਦੁਆ ਕਰਦੇ ਹਾਂ ਕਿ ਇਹ ਫੈਸਲਾ ਉਹਨਾਂ ਸਾਰੇ ਹੀ ਅਧਿਆਪਕਾਂ ਦੇ ਹੱਕ ਵਿੱਚ ਆਵੇ ਜਿਨ੍ਹਾਂ ਨੂੰ ਸ਼ੋਅ ਕਾਜ਼ ਨੋਟਿਸ ਕੱਢੇ ਗਏ। ਤਾਂ ਕੀ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਸ ਤਰ੍ਹਾਂ ਕਿ ਜਨਾਬ ਕੱਲ੍ਹ ਆਪਾਂ ਸੋਲਾਂ ਅਪ੍ਰੈਲ ਨੂੰ ਜਿਹੜਾ ਉਹ ਵੱਡੇ ਪੱਧਰ ਤੇ ਜਿਹੜੇ ਧਰਨੇ ਮੁਜ਼ਾਹਰੇ ਹੋਏ ਆ, ਤਾਂ ਉਸੇ ਦੇ ਤਹਿਤ ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਯੂਨੀਅਨ ਦੇ ਨੁਮਾਇੰਦੇ ਉਹਨਾਂ ਨੇ ਨਿੱਜੀ ਤੌਰ ਤੇ ਜਿਹੜਾ ਹੈਗਾ ਸਿੱਖਿਆ ਮੰਤਰੀ ਸਾਹਿਬ ਨਾਲ ਜਿਹੜੀ ਉਹ ਮੀਟਿੰਗ ਕੀਤੀ ਗਈ ਹੈ। ਸੋ ਮੀਟਿੰਗ ਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਪੱਖ ਉਹ ਪੇਸ਼ ਕੀਤਾ ਗਿਆ ਅਤੇ ਉਹਨਾਂ ਨੂੰ ਕੀ ਕਾਰਨ ਹੈ ਜਿਹੜਾ ਉਹ ਮਤਲਬ ਸ਼ੋਅ ਕਾਜ਼ ਨੋਟਿਸ ਕੱਢੇ ਗਏ, ਹਾਲਾਂਕਿ ਉਹਨਾਂ ਨੂੰ ਚਾਰ ਸਾਲ ਦੇ ਤਕਰੀਬਨ ਸਮਾਂ ਹੋ ਚੁੱਕਿਆ, ਠੀਕ ਹੈ ਜੀ, ਜੁਆਇਨ ਹੋਇਆਂ ਨੂੰ, ਪਰ ਅੱਜ ਉਹਨਾਂ ਨੂੰ ਜਿਹੜਾ ਉਹ ਕਿਹਾ ਜਾ ਰਿਹਾ ਕਿ ਤੁਹਾਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾ ਰਿਹਾ, ਤਾਂ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਖਤਮ ਕੀਤੀਆਂ ਜਾਂਦੀਆਂ। ਸੋ ਉਸੇ ਦੇ ਤਹਿਤ ਜਿਹੜੇ ਸੈਂਤੀ ਜ਼ੀਰੋ ਚਾਰ ਦੇ ਯੂਨੀਅਨ ਦੇ ਨੁਮਾਇੰਦੇ ਹੈ, ਉਹਨਾਂ ਨੇ ਸਿੱਖਿਆ ਮੰਤਰੀ ਸਾਹਿਬ ਨਾਲ ਮੀਟਿੰਗ ਕਰਨ ਤੋਂ ਬਾਅਦ ਉਹਨਾਂ ਤੋਂ ਇੱਕ ਨਿੱਜੀ ਮੀਟਿੰਗ ਲੈ ਕੇ ਉਸ ਤੋਂ ਬਾਅਦ ਉਸ ਮੀਟਿੰਗ ਦਾ ਜਿਹੜਾ ਉਹ ਫੈਸਲਾ ਕਰਨ ਲਈ ਸਤਾਰਾਂ ਅਪ੍ਰੈਲ ਨੂੰ ਇੱਕ ਗਿਆਰਾਂ ਵਜੇ ਜਿਹੜੀ ਉਹ ਮੀਟਿੰਗ ਸੱਦੀ ਗਈ ਹੈ, ਤਾਂ ਜਿਹਦਾ ਫੈਸਲਾ ਅੱਜ ਹੋ ਜਾਣਾ। ਸੋ ਪਰਮਾਤਮਾ ਕਰੇ ਇਹ ਫੈਸਲਾ ਉਹਨਾਂ ਅਧਿਆਪਕਾਂ ਦੇ ਹੱਕ ਵਿੱਚ ਆਵੇ। ਜਿਸ ਤਰ੍ਹਾਂ ਕਿ ਆਪਾਂ ਦੇਖ ਸਕਦੇ ਹਾਂ ਵੀ ਈ ਡਬਲਿਊ ਐਸ ਕੇਸ ਵਿੱਚ ਆਏ ਫੈਸਲੇ ਤੋਂ ਬਾਅਦ ਵਿਭਾਗ ਨੇ ਲਿਸਟਾਂ ਰੀਕਾਸਟ ਕਰਤੀਆਂ। ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਦੇ ਲਗਭਗ ਇੱਕ ਸੌ ਸਤਾਰਾਂ ਅਧਿਆਪਕਾਂ ਨੂੰ ਸੇਵਾਵਾਂ ਖਤਮ ਕਰਨ ਲਈ ਨਿੱਜੀ ਪੱਧਰ 'ਤੇ ਬੁਲਾਇਆ ਗਿਆ ਸੀ, ਪਰ ਇਹ ਮਾਮਲਾ ਜਿਹੜਾ ਹੈਗਾ ਹੁਣ ਉਹ ਨਿੱਜੀ ਪੱਧਰ 'ਤੇ ਮੈਨੂੰ ਦੱਸਿਆ ਗਿਆ, ਜਿਸ ਕਰਕੇ ਸਤਾਰਾਂ ਅਪ੍ਰੈਲ ਨੂੰ ਗਿਆਰਾਂ ਵਜੇ ਦਫ਼ਤਰ ਪੈਂਤੀ, ਕਮਰਾ ਨੰਬਰ ਪੈਂਤੀ, ਸਤਾ ਸੱਤਵੀਂ ਮੰਜ਼ਿਲ ਦੇ ਵਿੱਚ ਜਿਹੜਾ ਉਹ ਡਿਸਕਸ ਕੀਤਾ ਜਾਏਗਾ, ਤਾਂ ਜੋ ਸਮੱਸਿਆ ਦਾ ਹੱਲ ਕੱਢਿਆ ਜਾ ਸਕੇ। ਸੋ ਜਲਦੀ ਹੀ ਉਹਨਾਂ ਸਾਰੇ ਹੀ ਅਧਿਆਪਕਾਂ ਵਾਸਤੇ ਖੁਸ਼ਖਬਰੀ ਵਾਲੀ ਗੱਲ ਆ ਸਕਦੀ ਹੈ। ਪਰਮਾਤਮਾ ਕਰੇ, ਆਪਾਂ ਖੁਸ਼ਖਬਰੀ ਵਾਲੀ ਗੱਲ ਹੀ ਕਵਾਂਗੇ, ਕਿਉਂਕਿ ਨੈਗੇਟਿਵ ਨਹੀਂ ਹੋਣਾ। ਅਤੇ ਆਪਾਂ ਇੱਕ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਨਿਰਾਸ਼ ਨਹੀਂ ਹੋਣਾ ਤੁਸੀਂ, ਹਾਲਾਂਕਿ ਚੈਲੰਜ ਆਉਂਦੇ ਰਹਿੰਦੇ ਆ, ਪਰ ਯੂਨੀਅਨ ਦਾ ਸਾਥ ਇਸ ਤਰ੍ਹਾਂ ਹੀ ਬਣਾਈ ਰੱਖਿਓ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਇਸ ਜੇਕਰ ਇਹਦਾ ਹਜੇ ਵੀ ਕੋਈ ਫੈਸਲਾ ਨਹੀਂ ਆਉਂਦਾ ਤਾਂ ਪਟੀਸ਼ਨਰ ਬਣਿਓ, ਕੇਸ ਲਾਇਓ, ਹੈ ਨਾ, ਉਹ ਸਾਰੀਆਂ ਚੀਜ਼ਾਂ ਹੋਣਗੀਆਂ। ਤਾਂ ਫਿਲਹਾਲ ਸਤਾਰਾਂ ਜ਼ੀਰੋ ਸੋਰੀ ਇੱਕ ਸੌ ਸਤਾਰਾਂ ਅਧਿਆਪਕਾਂ ਵਾਸਤੇ ਜਿਹੜੇ ਈ ਡਬਲਿਊ ਐਸ ਕੈਂਡੀਡੇਟਸ ਨੇ, ਉਹਨਾਂ ਦੀ ਜਿਵੇਂ ਕਿ ਅੱਜ ਕਿਸਮਤ ਦਾ ਫੈਸਲਾ ਹੋਣ ਜਾ ਰਿਹਾ। ਸੋ ਪਰਮਾਤਮਾ ਕਰੇ ਇਹ ਫੈਸਲਾ ਉਹਨਾਂ ਦੇ ਹੱਕ ਵਿੱਚ ਆਵੇ। ਅਤੇ ਉਹ ਚਾਈਂ ਚਾਈਂ ਇੱਕ ਵੱਡੀ ਟੈਨਸ਼ਨ ਉਹਨਾਂ ਦੇ ਦਿਮਾਗਾਂ ਦੇ ਉੱਪਰ ਬਣੀ ਹੋਈ ਹੈ ਕਿ ਉਹਨਾਂ ਨੂੰ ਪਤਾ ਨਹੀਂ ਉਹਨਾਂ ਦਾ ਕੀ ਹੋਊਗਾ, ਕਿਉਂਕਿ ਇਸ ਤਰ੍ਹਾਂ ਦੇਖਦੇ ਹਾਂ ਵੀ ਇਸ ਤਰ੍ਹਾਂ ਹੋ ਜਾਂਦਾ ਮਨਾਂ ਦੇ ਉੱਪਰ। ਸੋ ਜਲਦੀ ਹੀ ਇੱਕ ਜਿਹੜੀ ਖੁਸ਼ਖਬਰੀ ਵਾਲੀ ਗੱਲ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਕੀ ਅਪਡੇਟ ਆਉਂਦੀ ਹੈ ਉਹ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਰਪਾ ਕਰਕੇ ਜਿਹੜੇ ਅੱਜ ਦਾ ਜਿਹੜਾ ਉਹ ਫੈਸਲਾ ਹੈ ਉਹਦੀ ਉਡੀਕ ਕਰਦੇ ਹਾਂ। ਸੋ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ, ਜਾਣਨ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।